ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਤਰਨਤਾਰਨ ਜ਼ਿਮਨੀ ਚੋਣ ਦਾ ਐਲਾਨ ਕਿਸੇ ਵੀ ਵੇਲੇ ਹੋ ਸਕਦਾ ਨੇ ਤੇ ਜੋ ਚਰਚਾਵਾਂ ਇਸ ਨੂੰ ਲੈ ਕੇ ਚੱਲ ਰਹੀਆਂ, ਉਸ ਉੱਪਰ ਆਪਾਂ ਗੱਲ ਜ਼ਰੂਰ ਕਰ ਲਈਏ। ਚਰਚਾਵਾਂ ਇਹ ਨੇ ਕਿ ਇਸ ਵਾਰ ਜਿਹੜੇ ਪੰਥਕ ਮੁੱਦਿਆਂ ਤੇ ਜ਼ਿਮਨੀ ਚੋਣ ਲੜੀ ਜਾਏਗੀ ਤੇ ਜੇ ਅਜਿਹਾ ਹੁੰਦਾ ਹੈ, ਪੰਥਕ ਮੁੱਦੇ ਜਿਹੜੇ ਆ ਚੋਣਾਂ ਦੇ ਵਿੱਚ ਹਾਵੀ ਰਹਿੰਦੇ ਨੇ, ਖਾਸ ਤੌਰ ਤੇ ਆਪਾਂ ਤਰਨਤਾਰਨ ਜ਼ਿਮਨੀ ਚੋਣ ਦੀ ਜਦੋਂ ਗੱਲ ਕਰਦੇ ਹਾਂ ਤਾਂ ਫਿਰ ਜਿਹੜੀਆਂ ਪਾਰਟੀਆਂ, ਸਿਆਸੀ ਪਾਰਟੀਆਂ ਦੀ ਗੱਲ ਕਰ ਲਈਏ, aam aadmi party ਹੈ, ਭਾਰਤੀ ਜਨਤਾ party ਹੈ, ਕਾਂਗਰਸ party ਹੈ, ਇਹ ਕਿੱਥੇ ਕੁ ਖੜਦੀਆਂ ਨੇ ਪੰਥਕ ਮੁੱਦਿਆਂ ਦੇ ਵਿੱਚ? ਤੇ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਜਿਹੜੇ ਕਿ ਸੁਖਬੀਰ ਬਾਦਲ ਵਾਲੀ party ਹੈ, ਪੁਨਰ ਸੁਰਜੀਤ ਅਕਾਲੀ ਦਲ ਹੈ, ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਦੀ party ਹੈ। ਗੱਲ ਆਖਿਰ ਹੁਣ ਕਿੱਧਰ ਨੂੰ ਜਾ ਰਹੀ ਹੈ, ਜ਼ਰੂਰ ਇਸ ਤੇ ਗੱਲ ਸਾਂਝੀ ਕਰਿਓ।
ਦੇਖੋ, ਕਿਸੇ ਵੇਲੇ ਵੀ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਹੋ ਸਕਦਾ ਹੈ, ਕਿਉਂਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਤਰਨਤਾਰਨ ਜ਼ਿਮਨੀ ਚੋਣ ਹੋਣ ਦੀ ਬਹੁਤ ਵੱਡੀ ਸੰਭਾਵਨਾ ਹੈ। ਹੁਣ ਜਿਹੜੇ ਹਾਲਾਤ ਨੇ ਹੜ੍ਹਾਂ ਤੋਂ ਬਾਅਦ ਵਾਲੇ, ਉਹਦੇ ਵਿੱਚ BJP ਔਰ Bhagwant mann ਵੀ ਪੂਰਾ ਜ਼ੋਰ ਲਾ ਰਹੇ ਨੇ ਕਿ ਗੱਲ ਸਾਡੇ ਕੰਟਰੋਲ 'ਚ ਰਵੇ। Bhagwant mann ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕੀਤਾ ਹੈ ਕਿ ਜਿਹੜੀ ਸਾਡੀ ਯੋਜਨਾ ਹੈ, ਅਸੀਂ 10 ਲੱਖ ਤੱਕ ਦਾ ਬੀਮਾ ਹਰ punjabi ਨੂੰ ਦੇਣਾ ਹੈ, ਉਹ ਤਰਨਤਾਰਨ ਦੇ ਵਿੱਚ 23 ਸਤੰਬਰ ਤੋਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਨੇ। 23 ਤਰੀਕ ਤੋਂ, 23 ਸਤੰਬਰ ਤੋਂ ਤਰਨਤਾਰਨ ਦੇ ਵਿੱਚ ਰਜਿਸਟ੍ਰੇਸ਼ਨ ਹੋਊਗੀ ਔਰ ਬਰਨਾਲੇ 'ਚ ਜਿਨ੍ਹਾਂ ਨੇ ਵੀ 10 ਲੱਖ ਤੱਕ ਦਾ ਮੁਫਤ ਸਿਹਤ ਸਹੂਲਤ ਹਾਸਲ ਕਰਨੀ ਹੈ। ਤਰਨਤਾਰਨ ਕਿਉਂ ਚੁਣਿਆ Bhagwant mann ਨੇ? ਕਿਉਂਕਿ Bhagwant mann ਨੂੰ ਪਤਾ ਹੈ ਕਿ ਚੋਣ ਹੋਣ ਵਾਲੀ ਹੈ, ਇਸ ਕਰਕੇ ਬਰਨਾਲਾ ਵੀ ਇੱਕ ਨਾਲ ਲੈ ਲਿਆ, ਕਿਉਂਕਿ ਬਰਨਾਲੇ 'ਚ aam aadmi party ਜ਼ਿਮਨੀ ਚੋਣ ਹਾਰ ਗਈ ਸੀ। Bhagwant mann ਦਾ ਸੰਗਰੂਰ ਇਲਾਕੇ ਦਾ lok sabha ਹਲਕੇ ਦਾ ਉਹ ਖੇਤਰ ਹੈ। ਹੁਣ ਤਰਨਤਾਰਨ 'ਚ 10 ਲੱਖ ਦੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ 23 ਤਰੀਕ ਤੋਂ ਹੋ ਜਾਣੀ ਹੈ ਵੀ ਆਪਣੇ ਫਾਰਮ ਭਰੋ। Aam aadmi party ਕਿਸੇ ਕੀਮਤ ਤੇ ਨਹੀਂ ਚਾਹੁੰਦੀ ਅਸੀਂ ਇਹ ਚੋਣ ਹਾਰੀਏ। ਤਰਨਤਾਰਨ ਦੀ ਜ਼ਿਮਨੀ ਚੋਣ aam aadmi party ਲਈ ਬਹੁਤ ਵੱਡਾ ਵਕਾਰ ਦਾ ਸਵਾਲ ਬਣੀ ਹੋਈ ਹੈ। ਹੁਣ ਤਰਨਤਾਰਨ ਹੈ ਪੰਥਕ ਹਲਕਾ। Aam aadmi party ਦਾ ਅੰਮ੍ਰਿਤਪਾਲ ਦੇ ਨਾਲ ਜਿਹੜਾ ਸਿਆਸੀ ਮਤਭੇਦ ਹੈ, ਸਾਰਿਆਂ ਦੇ ਸਾਹਮਣੇ ਹੈ। ਅੰਮ੍ਰਿਤਪਾਲ ਸਿੰਘ ਤੇ ਜਿਹੜਾ NSA ਲੱਗਿਆ ਹੋਇਆ, punjab ਸਰਕਾਰ ਵਧਾ ਰਹੀ ਹੈ, ਕੇਂਦਰ ਸਰਕਾਰ ਔਰ aam aadmi party ਇੱਕੋ ਲਾਈਨ ਤੇ ਨੇ। ਹੁਣ ਜਦੋਂ ਗੱਲ ਖਡੂਰ sahib ਦੀ ਕਰਦੇ ਹਾਂ, lok sabha ਹਲਕੇ ਦੀ, ਜਿੱਥੋਂ ਅੰਮ੍ਰਿਤਪਾਲ ਸਿੰਘ ਰਿਪਰੈਜ਼ੈਂਟ ਕਰਦਾ ਹੈ, ਖਡੂਰ sahib ਹਲਕੇ 'ਚ ਤਰਨਤਾਰਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਅੱਜ ਵੀ ਵੱਡਾ ਮੁੱਦਾ ਹੈ। ਅੱਜ ਵੀ ਵੱਡੀ ਗਿਣਤੀ ਲੋਕ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਨੇ। ਦੂਜੇ ਪਾਸੇ 5 membri kmeti shri Akal takhat sahib ਦੇ ਹੁਕਮਾਂ ਤੇ ਬਣੀ ਸੀ, ਉਹਨਾਂ ਦੀ ਭਰਤੀ ਨੇ ਰਿਕਾਰਡ ਤੋੜਿਆ ਸਾਰੇ ਜ਼ਿਲ੍ਹਿਆਂ ਦੇ ਵਿੱਚ punjab ਦੇ।
ਔਰ ਬਹੁਤ ਵੱਡੀ ਗਿਣਤੀ ਲੋਕ 5 membri kmeti ਨਾਲ ਖੜੇ ਨੇ, ਮਨਪ੍ਰੀਤ ਇਆਲੀ ਨਾਲ ਖੜੇ ਨੇ, gyani Harpreet singh ਨਾਲ ਖੜੇ ਨੇ, ਗੁਰਪ੍ਰਤਾਪ ਵਡਾਲਾ ਨਾਲ ਖੜੇ ਨੇ। ਜਿੰਨੇ ਵੀ ਮੈਂਬਰ ਸੀ ਇਹਨਾਂ ਦੇ, ਬੀਬੀ ਸਤਵੰਤ ਕੌਰ ਨੇ, ਝੁੰਦਾ ਸਾਹਿਬ ਨੇ ਔਰ ਜਿਹੜੇ ਉਮੈਦਪੁਰ ਸਾਹਿਬ ਨੇ। ਹੁਣ ਪੰਥਕ ਮੁੱਦੇ ਜਿਹੜੇ ਲਗਾਤਾਰ ਸਿੱਖਾਂ ਦੇ ਮਾਮਲੇ ਆ, ਉਹ ਤਾਂ ਚੱਲ ਹੀ ਰਹੇ ਨੇ। ਜਿਹੜਾ ਨਵਾਂ ਬਿਲਕੁਲ ਤਾਜ਼ਾ ਮਾਮਲਾ ਆ ਗਿਆ, ਇੱਕ ਵਾਰ ਫੇਰ ਉਸ ਮਾਮਲੇ ਨੇ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਯਾਦ ਕਰਾਤੀ ਲੋਕਾਂ ਨੂੰ ਬੜੀ ਚੰਗੀ ਤਰ੍ਹਾਂ। ਜਿਹੜਾ ਆਹ ਪੰਜਾਬ ਪੁਲਿਸ ਦਾ ਅਫਸਰ ਸੀ ਜਿਹਨੂੰ ਉਮਰ ਕੈਦ ਹੋਈ ਸੀ, ਸੂਬਾ ਸਿੰਘ, ਔਰ ਸੂਬਾ ਸਿੰਘ ਬਾਰੇ ਜਿਸ ਤਰ੍ਹਾਂ ਸੂਬਾ ਸਿੰਘ ਦੀ ਮੌਤ ਹੋਈ ਹੈ, ਆਮ ਤੌਰ ਤੇ ਲੋਕ ਕਹਿੰਦੇ ਨੇ ਵੀ ਇਹ ਬੰਦਿਆਂ ਵਾਲੀ ਮੌਤ ਨਹੀਂ ਹੋਈ, ਹਜੇ ਤੱਕ ਪਤਾ ਹੀ ਨਹੀਂ ਕਿਵੇਂ ਉਹਦੀ ਮੌਤ ਹੋਈ।
ਜੀ।
ਨਾ ਤਾਂ ਪਟਿਆਲਾ ਪੁਲਿਸ ਦਾ ਪ੍ਰਸ਼ਾਸਨ ਦੱਸ ਰਿਹਾ ਵੀ ਮੌਤ ਕਿਵੇਂ ਹੋਈ, ਕੋਈ ਜਾਂਚ ਨਹੀਂ ਉਹਦੀ, ਨਾ ਪੰਜਾਬ ਸਰਕਾਰ ਨੇ ਕਿਸੇ ਤਰ੍ਹਾਂ ਦੀ ਇਨਕੁਆਇਰੀ ਆਰਡਰ ਕੀਤੀ ਹੈ ਵੀ ਸੂਬਾ ਸਿੰਘ ਕਿਵੇਂ ਮਾਰਿਆ ਗਿਆ ਭਾਈ। ਨਾਮ ਭਾਵੇਂ ਸੰਦੀਪ ਸਿੰਘ ਸੰਨੀ ਦਾ ਲਈ ਜਾਂਦੇ ਨੇ, ਪਰ ਸਰਕਾਰ ਨੇ ਅਫੀਸ਼ੀਅਲੀ ਅਨਾਉਂਸਮੈਂਟ ਨਹੀਂ ਕੀਤੀ। ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਠੀਕ ਹੈ, ਪਰਚਾ ਕਿਸੇ ਤੇ 302 ਦਾ ਦੇਣਾ ਹੋਏਗਾ ਦੇ ਦੇਣਗੇ, ਪਰ ਕਿਸੇ ਵਿਅਕਤੀ ਦੀ ਮੌਤ, ਪੁਲਿਸ ਅਫਸਰ ਸੂਬਾ ਸਿੰਘ ਦੀ ਮੌਤ ਨੂੰ ਲੈ ਕੇ ਸਰਕਾਰਾਂ ਐਡੀਆਂ ਚਿੰਤਤ ਨਹੀਂ ਕਿ ਉਹ ਇਨਕੁਆਇਰੀਆਂ ਕਰਾ ਲੈਣ। ਹੁਣ ਸੂਬਾ ਸਿੰਘ ਦੀ ਮੌਤ ਤੋਂ ਬਾਅਦ ਸੂਬਾ ਸਿੰਘ ਦੇ ਕਾਰਨਾਮੇ ਜੋ ਅਖਬਾਰਾਂ 'ਚ ਛਪ ਰਹੇ ਨੇ, ਜੋ ਟੈਲੀਵਿਜ਼ਨਾਂ ਤੇ ਆ ਰਹੇ ਨੇ, ਜੋ ਲੋਕ ਸੂਬਾ ਸਿੰਘ ਬਾਰੇ ਖੁਲਾਸੇ ਕਰ ਰਹੇ ਨੇ, ਤੇ ਜਸਵੰਤ ਖਾਲੜਾ 6 ਸਤੰਬਰ ਨੂੰ ਹੀ ਉਹਨਾਂ ਨੂੰ ਹੁਣੀ ਯਾਦ ਕੀਤਾ ਸੀ ਲੋਕਾਂ ਨੇ। ਤੇ ਤਰਨਤਾਰਨ ਹਲਕੇ 'ਚ ਜਸਵੰਤ ਸਿੰਘ ਖਾਲੜਾ ਦਾ ਪ੍ਰਭਾਵ ਸਦੀਵੀ ਰਿਹਾ। ਉੱਥੇ ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ। ਹੁਣ ਅੰਮ੍ਰਿਤਪਾਲ ਹੋ ਗਿਆ ਔਰ ਸਿੱਖਾਂ ਦੇ ਮੁੱਦੇ ਹੋ ਗਏ। ਇੱਕ ਤਾਂ ਅੰਮ੍ਰਿਤਪਾਲ ਤੇ NSA ਲਾਏ ਜਾਣ ਦਾ ਲੋਕਾਂ 'ਚ ਹਜੇ ਵੀ ਇਸ ਗੱਲ ਦਾ ਲੋਕਾਂ 'ਚ ਰੋਸ ਹੈ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਚੋਣ ਲੜਨ ਦੀ ਇਜਾਜ਼ਤ ਦਿੱਤੀ ਤੇ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਵੀ ਦਿਓ, ਤੇ ਘੱਟੋ ਘੱਟ ਹਲਕੇ 'ਚ ਵੀ ਉਹਦੇ ਲਈ ਕੁਝ ਦਿਨ ਅਲਾਓ ਕਰੋ ਵੀ ਕੁਝ ਦਿਨ ਉਹ ਹਲਕੇ ਦੇ ਲੋਕਾਂ ਦੀ ਗੱਲ ਆ ਕੇ ਸੁਣੇ, ਕਿਉਂਕਿ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਜਾ ਹੀ ਨਹੀਂ ਰਹੀ। ਖਡੂਰ ਸਾਹਿਬ ਦੇ ਲੋਕਾਂ ਨੂੰ ਕੀ ਚਾਹੀਦਾ ਹੈ, ਪਾਰਲੀਮੈਂਟ 'ਚ ਉਹਨਾਂ ਦੇ ਹਵਾਲੇ ਨਾਲ ਕੋਈ ਸਵਾਲ ਹੀ ਨਹੀਂ ਜਾ ਰਿਹਾ। ਕਨਸਟੀਟਿਊਸ਼ਨਲ ਕ੍ਰਾਈਸਿਸ ਕਹਿ ਲਓ ਇਹਨੂੰ ਸਾਡੇ ਮੁਲਕ 'ਚ, ਇਹਨੂੰ ਚੈਲੰਜ ਕੀਤਾ ਜਾਣਾ ਚਾਹੀਦਾ ਹੈ ਸੁਪਰੀਮ ਕੋਰਟ ਦੇ ਕਿਸੇ ਬੈਂਚ ਅੱਗੇ ਕਿ ਜੇ ਸਾਡਾ ਸੰਵਿਧਾਨ ਕਿਸੇ ਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ ਜੇਲ੍ਹ 'ਚ ਬੈਠੇ ਵਿਅਕਤੀ ਨੂੰ, ਤੇ ਫਿਰ ਜੇਲ੍ਹ ਬੈਠੇ ਵਿਅਕਤੀ ਨੂੰ ਹਲਕੇ 'ਚ ਆਉਣ ਲਈ ਪੈਰੋਲ ਦਿੱਤੀ ਜਾਵੇ। ਜਿਵੇਂ ਡੇਰਾ ਮੁਖੀ ਨੂੰ ਦਿੰਦੇ ਆ ਨਾ, ਉਹ ਆਪਣੇ ਆਸ਼ਰਮ 'ਚ ਜਾਂਦਾ ਬਾਗਪਤ ਵਾਲੇ, ਤੇ ਪੈਰੋਲ ਅੰਮ੍ਰਿਤਪਾਲ ਸਿੰਘ ਦੀ ਵੀ ਬਣਦੀ ਹੈ, ਜੇ ਉਹਨੂੰ NSA ਉਹਦੇ ਤੇ ਜਾਰੀ ਰੱਖਣਾ ਹੈ ਵੀ ਉਹਨੂੰ ਘੱਟੋ ਘੱਟ ਹਰ 3 ਮਹੀਨਿਆਂ 'ਚ 15 ਦਿਨਾਂ ਲਈ ਹਲਕੇ 'ਚ ਆਉਣ ਦੀ ਪੈਰੋਲ ਦਿਓ, ਉਹਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦੀ ਪੈਰੋਲ ਦਿਓ।
ਬਿਲਕੁਲ
ਤੁਸੀਂ ਅੰਮ੍ਰਿਤਪਾਲ ਨੂੰ ਹੱਕ ਦੇਤਾ ਵੀ ਤੂੰ ਚੋਣ ਲੜ, ਲੋਕਾਂ ਨੂੰ ਹੱਕ ਦੇਤਾ ਤੁਸੀਂ ਵੋਟਾਂ ਪਾਓ, ਲੋਕਾਂ ਨੇ ਅੰਮ੍ਰਿਤਪਾਲ ਨੂੰ ਜੇਲ੍ਹ ਬੈਠੇ ਨੂੰ ਚੁਣ ਲਿਆ। ਹੁਣ ਇਹ ਲੋਕਾਂ ਦਾ ਹੱਕ ਕੌਣ ਪੂਰਤੀ ਕਰੂ ਕਿ ਉਹਨਾਂ ਦਾ ਨੁਮਾਇੰਦਾ ਪਾਰਲੀਮੈਂਟ 'ਚ ਵੀ ਜਾਵੇ, ਉਹਨਾਂ ਦੀਆਂ ਮੰਗਾਂ ਲੈ ਕੇ ਜਾਵੇ? ਇਹ ਵਿਸ਼ੇ ਅੰਮ੍ਰਿਤਪਾਲ ਨੂੰ NSA ਲਗਾਤਾਰ ਲਾ ਕੇ ਰੱਖਣਾ। ਅਗਰ ਅੰਮ੍ਰਿਤਪਾਲ ਕਿਸੇ ਮਾਮਲੇ 'ਚ ਦੋਸ਼ੀ ਹੈ ਤੇ ਉਹਦੇ ਤੇ ਕੇਸ ਚਲਾਓ, 302 ਲਾਓ, 307 ਲਾਓ, ਜਿਹੜੀ ਮਰਜ਼ੀ ਧਾਰਾ ਲਾਓ। NSA ਵਿੱਚ ਤਾਂ ਉਹਦਾ ਮਾਮਲਾ ਅੰਡਰ ਟ੍ਰਾਇਲ ਹੋਇਆ ਹੀ ਨਹੀਂ। ਇਸ ਗੱਲ ਦੀ ਵੀ ਲੋਕਾਂ ਦੇ ਵਿੱਚ ਨਾਰਾਜ਼ਗੀ ਹੈ। ਹੁਣ ਇੱਕ ਜਸਵੰਤ ਖਾਲੜਾ ਵਾਲਾ ਮਸਲਾ ਜਿਹੜਾ ਪੁਰਾਣੇ ਸਮਿਆਂ ਤੋਂ ਚੱਲਦਾ ਆ ਰਿਹਾ ਹੈ, ਦੂਜਾ ਅੰਮ੍ਰਿਤਪਾਲ ਸਿੰਘ ਦਾ ਮਸਲਾ ਹੈ ਜਿਹੜਾ ਹਜੇ ਵੀ ਤਰਨਤਾਰਨ ਹਲਕੇ 'ਚ ਖੜਾ ਹੈ, ਔਰ ਤੀਸਰਾ ਉਹ ਮਸਲਾ, ਹੁਣ ਇਹ ਤਾਂ ਹੋ ਗਏ ਸਿੱਖ ਮਸਲੇ ਜਿਨ੍ਹਾਂ ਦੇ ਆਧਾਰ ਦੇ ਉੱਤੇ 2024 ਚ ਪਾਰਲੀਮੈਂਟ ਦੀਆਂ ਵੋਟਾਂ ਪਈਆਂ, ਜਿੱਥੇ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਦੇ ਲੋਕਾਂ ਨੇ ਹਰਾਤੇ। ਉਂਝ 22 ਤਰੀਕ ਨੂੰ ਵਿਰਸਾ ਸਿੰਘ ਵਲਟੋਹਾ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਪਹੁੰਚੇ ਸੀ ਨਾਭਾ ਜੇਲ੍ਹ, ਤੇ ਬਿਕਰਮ ਮਜੀਠੀਆ ਨੂੰ ਕਹਿੰਦੇ ਮਿਲਣ ਨਹੀਂ ਦਿੱਤਾ ਗਿਆ ਵਿਰਸਾ ਸਿੰਘ ਵਲਟੋਹਾ ਨੂੰ, ਤੇ ਵਿਰਸਾ ਸਿੰਘ ਵਲਟੋਹਾ ਕਾਫੀ ਨਾਰਾਜ਼ਗੀ ਨਾਲ ਵਾਪਸ ਮੁੜੇ ਨੇ। ਪਰ ਵਿਰਸਾ ਸਿੰਘ ਵਲਟੋਹਾ ਜਿੱਤੇ ਨਹੀਂ ਸੀ ਹਲਕਾ ਖਡੂਰ ਸਾਹਿਬ ਤੋਂ ਅਕਾਲੀ ਦਲ ਤੋਂ। ਹੁਣ ਜਦੋਂ ਸੂਬਾ ਸਿੰਘ ਦੀ ਮੌਤ ਹੋਈ ਹੈ ਤੇ ਲੋਕਾਂ ਦੇ ਜ਼ਿਹਨ 'ਚ ਬਾਦਲਾਂ ਦੇ ਉਹ ਵਾਅਦੇ ਵੀ ਯਾਦ ਆ ਗਏ, ਜਦੋਂ ਪ੍ਰਕਾਸ਼ ਸਿੰਘ ਬਾਦਲ 97 ਦੀਆਂ ਚੋਣਾਂ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਸਾਡੀ ਸਿੱਖਾਂ ਦੀ ਸਰਕਾਰ ਬਣਾ ਦਿਓ, ਅਸੀਂ ਕਮਿਸ਼ਨ ਬਣਾਵਾਂਗੇ, ਪੁਲਿਸ ਜ਼ਿਆਦਤੀਆਂ ਜਿਨ੍ਹਾਂ ਅਫਸਰਾਂ ਨੇ ਕੀਤੀਆਂ ਨੇ ਅਸੀਂ ਜਾਂਚ ਕਰਕੇ ਉਹਨਾਂ ਨੂੰ ਟੰਗਾਂਗੇ, ਅਸੀਂ ਅਣਪਛਾਤੀਆਂ ਲਾਸ਼ਾਂ ਦੀ ਜਾਂਚ ਕਰਾਵਾਂਗੇ। ਸੱਤਾ 'ਚ ਜਦੋਂ ਬਾਦਲ ਆਏ ਤੇ ਇਹ ਕਮਿਸ਼ਨ ਬਣਿਆ ਕੋਈ ਨਹੀਂ। ਔਰ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਸੀ shri Akal takhat sahib ਤੋਂ, ਉਹਦੇ 'ਚ ਗੱਲ ਸਾਫ਼ ਹੋ ਗਈ ਕਿ ਸਰਕਾਰ 97 'ਚ ਸਿੱਖਾਂ ਦੀ ਬਣਾਈ ਸੀ ਲੋਕਾਂ ਨੇ ਕਿ ਤੁਸੀਂ ਪੁਲਿਸ ਅਫਸਰਾਂ ਦੀਆਂ ਜਾਂਚਾਂ ਕਰਾਓਗੇ, ਮੱਲਮ ਲਾਓਗੇ ਸਿੱਖ ਕੌਮ ਦੇ ਜ਼ਖਮਾਂ ਤੇ, ਤੇ ਤੁਸੀਂ ਪੁਲਿਸ ਵਾਲਿਆਂ ਨੂੰ ਤਰੱਕੀਆਂ ਦੇਤੀਆਂ। ਹੁਣ ਖਡੂਰ ਸਾਹਿਬ ਹਲਕੇ 'ਚ Sukhbir singh ਬਾਦਲ ਭਾਵੇਂ ਆਜ਼ਾਦ ਗਰੁੱਪ ਦੇ ਬੀਬੀ ਜੀ ਨੂੰ ਉਹਨਾਂ ਨੇ ਕੈਂਡੀਡੇਟ ਬਣਾਤਾ, ਲੇਕਿਨ ਲੋਕਾਂ 'ਚ ਹੁਣ ਇਹ ਗੱਲਾਂ ਚੱਲ ਰਹੀਆਂ ਨੇ। gyani Harpreet singh ਉਹਨਾਂ ਨੇ ਔਰ ਜਿਹੜੇ ਬਾਕੀ ਸਿੰਘ ਸਾਹਿਬ ਸੀ, ਜਿਹੜੇ 2 ਦਸੰਬਰ ਦਾ ਹੁਕਮਨਾਮਾ ਸੀ, ਜੋ ਫਸੀਲ ਤੋਂ ਗੱਲਾਂ ਬੋਲੀਆਂ ਗਈਆਂ ਸੀ, ਜ਼ਖਮਾਂ ਤੇ ਮੱਲਮ ਲਾਉਣ ਵਾਲੀ ਗੱਲ ਤਾਂ 97 ਚ ਅਕਾਲੀ ਦਲ ਨੇ ਕੀਤੀ ਹੋਈ ਨਹੀਂ, ਮੁੱਦੇ ਤੋਂ ਅਕਾਲੀ ਦਲ ਭਟਕਿਆ ਰਿਹਾ। ਹੁਣ ਇਹ ਗੱਲ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ, ਸੁਖਬੀਰ ਵਾਲਾ ਅਕਾਲੀ ਦਲ, ਜਿਹੜਾ ਉੱਥੇ ਹਜੇ ਵੀ ਲੋਕਾਂ ਦੇ ਇਹਨਾਂ ਸਵਾਲਾਂ ਨੂੰ ਕਿਵੇਂ ਨਜਿੱਠੂਗਾ। ਹਾਲਾਂਕਿ ਪਹਿਲਾਂ ਇਹ ਵੀ ਗੱਲ ਇੱਕ ਸਾਫ਼ ਹੋ ਗਈ ਕਿ ਗੁਰਪ੍ਰਤਾਪ ਜਿਹੜੇ ਕੁਲਦੀਪ ਸਿੰਘ ਵਡਾਲਾ ਸੀ, ਗੁਰਪ੍ਰਤਾਪ ਸਿੰਘ ਵਡਾਲਾ ਦੇ ਪਿਤਾ, ਪੁਰਾਣੇ ਬਾਦਲਾਂ ਦੇ ਸਮਕਾਲੀ ਵੱਡੇ ਆਗੂ ਸੀ ਅਕਾਲੀ ਦਲ ਦੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਇਹ ਵਾਅਦਾ ਕਰਦੇ ਸੀ ਵੀ ਸਾਡੀ ਸਰਕਾਰ ਲਿਆਓ, ਅਸੀਂ ਕਮਿਸ਼ਨ ਬਣਾ ਕੇ ਮੱਲਮ ਲਾਵਾਂਗੇ ਜ਼ਖਮਾਂ ਤੇ, 96 ਚ, 97 ਤੋਂ ਪਹਿਲਾਂ 96 ਚ ਗੁਰਪ੍ਰਤਾਪ ਵਡਾਲਾ ਵੱਖ ਹੋ ਗਏ ਸੀ ਵੱਡੇ ਬਾਦਲ ਤੋਂ। ਸੋ ਗੁਰਪ੍ਰਤਾਪ ਵਡਾਲਾ ਨੇ ਕਦੀ ਇਸ ਤਰੀਕੇ ਦਾ ਵਾਅਦਾ ਨਹੀਂ ਕੀਤਾ। ਇਹ ਗੱਲਾਂ ਹੁਣ ਹੌਲੀ ਹੌਲੀ ਸਾਫ਼ ਹੋ ਰਹੀਆਂ ਨੇ। ਵੱਖ-ਵੱਖ ਬੁੱਧੀਜੀਵੀ, ਮੈਨੂੰ ਵੀ ਪੁਰਾਣੇ ਜਾਣਕਾਰ ਟੈਲੀਫੋਨ ਕਰ ਕਰਕੇ ਕਰੈਕਟ ਕਰ ਰਹੇ ਨੇ ਵਡਾਲਾ ਸਾਹਿਬ ਦੇ ਮਾਮਲੇ 'ਚ। ਸੋ ਇਹਦਾ ਮਤਲਬ ਹੈ ਕਿ ਹੁਣ ਉਹਨਾਂ ਦਾ ਪੁੱਤ ਗੁਰਪ੍ਰਤਾਪ ਵਡਾਲਾ ਜਿਹੜਾ 5 ਮੈਂਬਰੀ ਕਮੇਟੀ 'ਚ ਹੈ, ਜਾਂ ਪੂਰੀ 5 ਮੈਂਬਰੀ ਕਮੇਟੀ ਇਸੇ ਕਰਕੇ ਲੋਕਾਂ ਦੇ ਨੇੜੇ ਹੈ, ਔਰ ਸੁਖਬੀਰ ਬਾਦਲ ਲਈ ਰਾਹ ਆਸਾਨ ਨਹੀਂ। ਹੁਣ ਗੱਲ ਆ ਗਈ aam aadmi party ਦੀ ਤੇ BJP ਦੀ। ਹੜ੍ਹਾਂ ਕਰਕੇ ਜ਼ਿੰਮੇਦਾਰ BJP ਹੈ ਜਾਂ aam aadmi party ਹੈ, ਇਹ ਦੋਨੇ ਨਹੀਂ ਦੱਸ ਰਹੀਆਂ। ਜਾਖੜ ਕਹਿ ਰਿਹਾ ਹੈ aam aadmi party ਵਾਲਿਆਂ ਨੂੰ ਵੀ ਤੁਸੀਂ ਹਰੀਕੇ ਪੱਤਨ 'ਚ ਹੜ੍ਹ ਕਿਉਂ ਆਇਆ, ਰਾਵੀ 'ਚ ਹੜ੍ਹ ਕਿਉਂ ਆਇਆ, ਇਹਦੀ ਜਾਂਚ ਕਰਾਓ। Bhagwant mann ਹੁਣੀ ਕਹਿ ਰਹੇ ਨੇ ਕਿ ਇਹ ਤਾਂ ਕੁਦਰਤ ਦਾ ਪ੍ਰਕੋਪ ਹੈ। ਸੋ ਦੋਵੇਂ ਧਿਰਾਂ ਇੱਕ ਦੂਜੇ ਨੂੰ ਹੜ੍ਹਾਂ ਲਈ ਦੋਸ਼ੀ ਨਹੀਂ ਠਹਿਰਾ ਰਹੀਆਂ। ਜਾਖੜ ਸਿਰਫ ਰਾਵੀ ਦੇ ਹੜ੍ਹ ਦਾ ਕਾਰਨ ਪੁੱਛ ਰਿਹਾ ਹੈ ਵੀ ਜਾਂਚ ਕਰਾਓ। ਜਾਖੜ ਸਾਹਿਬ BBMB ਔਰ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਉਹਦੇ ਬਾਰੇ ਨਹੀਂ ਪੁੱਛ ਰਹੇ। ਔਰ ਦੋਵੇਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਦੋਵੇਂ ਸਰਕਾਰਾਂ 12,000 ਕਰੋੜ ਤੇ ਲੜ ਰਹੀਆਂ ਨੇ। BJP ਵਾਲੇ ਕਹਿੰਦੇ ਭੇਜਿਆ ਹੋਇਆ ਹੈ, ਭਗਵੰਤ ਕਹਿੰਦਾ 5012 ਕਰੋੜ ਹੀ ਹੈ। ਇਹਦਾ ਮਤਲਬ ਹੈ BJP ਜਿਹੜੀ 2022 ਚ ਇੱਥੇ ਚੋਣ ਲੜੀ ਸੀ ਤੇ 1500 ਤੋਂ ਘੱਟ ਹੀ ਵੋਟਾਂ BJP ਨੂੰ ਪਈਆਂ ਸੀ, ਤੇ ਅੱਜ BJP ਇਸ ਟਾਰਗੇਟ ਤੇ ਹੈ ਕਿ ਅਸੀਂ ਰਾਹਤ ਕਿੱਟਾਂ ਬਣਾ ਕੇ ਤਰਨ ਤਾਰਨ ਦੇ ਵਿੱਚ ਜਿਹੜੇ ਹੜ੍ਹ ਪੀੜਤ ਹੈ ਅਸੀਂ ਉਹਨਾਂ ਨੂੰ ਵੰਡੀਏ ਤਾਂ ਕਿ ਮਦਦ ਵੀ ਹੋ ਜਾਏ ਤੇ ਅਸੀਂ ਪਿੰਡਾਂ 'ਚ ਜਾਣ ਜੋਗੇ ਹੋ ਜਾਈਏ। Bhagwant mann ਉਹਨਾਂ ਨੇ ਮੈਂ ਪਹਿਲਾਂ ਹੀ ਦੱਸਿਆ ਕਿ ਕੱਲ੍ਹ ਤੋਂ 23 ਤਰੀਕ ਤੋਂ ਰਜਿਸਟ੍ਰੇਸ਼ਨ ਸ਼ੁਰੂ ਕਰ ਦੇਣੀ ਹੈ ਸਿਹਤ ਕਾਰਡ 10 ਲੱਖ ਵਾਲਾ। ਪਰ Bhagwant mann ਦੇ ਰਾਹ 'ਚ ਰੁਕਾਵਟ ਕਿਸਾਨ ਵੀ ਨੇ, ਜਿਹੜੇ ਸ਼ੰਭੂ ਬੈਰੀਅਰ ਤੋਂ ਹਰਜੋਤ ਜੀ, ਸ਼ੰਭੂ ਜਿਹੜਾ ਮੋਰਚਾ ਸੀ ਜਿਹੜਾ ਚੱਕਿਆ ਗਿਆ ਸੀ, ਉਸ ਵੇਲੇ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਚੋਰੀ ਹੋਈਆਂ ਸੀ ਬਹੁਤ ਸਾਰੀਆਂ, ਇਹ ਗੱਲਾਂ ਆਈਆਂ, ਪਰਚਾ ਪੁਰਚਾ ਵੀ ਹੋਇਆ। ਤੇ 22 ਤਰੀਕ ਨੂੰ ਨਾਭੇ ਥਾਣੇ ਦੇ ਬਾਹਰ ਉੱਥੇ DSP ਹੈ ਮਨਦੀਪ ਕੌਰ, ਉਹਨਾਂ ਦੇ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਘੇਰਾ ਪਾਇਆ ਸੀ 22 ਨੂੰ, ਤੇ ਸੋਮਵਾਰ ਨੂੰ, ਤੇ ਜਦੋਂ ਉੱਥੇ ਘੇਰਾ ਪਾਇਆ ਤੇ ਡੀਐਸਪੀ ਮਨਦੀਪ ਕੌਰ ਦੇ ਨਾਲ ਬਹਿਸ ਬਸਾਈ ਹੋਈ, ਧੱਕਾ ਮੁੱਕੀ ਹੋਈ, ਇਹ ਇਲਜ਼ਾਮ ਲੱਗੇ ਨੇ। ਤੇ ਬੀਬੀ ਮਨਦੀਪ ਕੌਰ ਡੀਐਸਪੀ ਹੁਣ ਪਰਚਾ ਦੇਣ ਬਾਰੇ ਸੋਚ ਰਹੇ ਨੇ ਬਾਏ ਨੇਮ ਉਹਨਾਂ ਕਿਸਾਨ ਆਗੂਆਂ ਤੇ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਧੱਕਾ ਮੁੱਕੀ ਕੀਤੀ ਉੱਥੇ। ਆਪਸ 'ਚ ਹੁਣ ਉੱਥੇ ਕੀ ਹੋਇਆ ਇਹ ਤਾਂ ਜਦੋਂ ਵੀਡੀਓ ਦੇਖਣਗੇ ਫਿਰ ਪਤਾ ਲੱਗੂ। ਪਰ ਕਿਸਾਨਾਂ 'ਚ ਪ੍ਰੋਟੈਸਟ ਇਸ ਗੱਲ ਨੂੰ ਲੈ ਕੇ ਸੀ ਵੀ ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਟਰੈਕਟਰ ਟਰਾਲੀਆਂ ਦਾ ਸਮਾਨ ਚੋਰੀ ਹੋਇਆ, ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਹੁਣ ਤੁਸੀਂ ਵੇਖੋ ਸ਼ੰਭੂ ਮੋਰਚਾ ਚੱਕੇ ਨੂੰ ਕਿੰਨਾ ਸਮਾਂ ਹੋ ਗਿਆ, ਲੁਧਿਆਣੇ ਦੀ ਚੋਣ ਵੀ ਆਪ ਵਾਲੇ ਜਿੱਤ ਗਏ, ਪਰ ਇਹ ਟਰਾਲੀ ਚੋਰੀਆਂ ਦਾ ਮਸਲਾ ਨਹੀਂ ਹਜੇ ਨਿਬੜਿਆ, ਜਾਂ ਪੁਰਜੇ ਚੋਰੀਆਂ ਦਾ ਟਰਾਲੀਆਂ ਟਰੈਕਟਰਾਂ ਦੇ ਇਹ ਮਸਲਾ। ਔਰ ਇਹਦੇ ਨਾਲ ਨਾਲ ਜਿਹੜੀ ਲੈਂਡ ਪੁਲਿੰਗ ਦੀ ਯੋਜਨਾ ਸੀ, ਕਿਸਾਨ ਲੈਂਡ ਪੁਲਿੰਗ ਯੋਜਨਾ ਤੋਂ ਬੜੇ ਬੁਰੇ ਤਰੀਕੇ ਨਾਲ ਖਫਾ ਹੈ aam aadmi party ਤੋਂ। ਇਹ ਤਾਂ ਚੰਗਾ ਹੋਇਆ aam aadmi party ਨੇ ਵਕਤ ਰਹਿੰਦੇ ਇਹ ਯੋਜਨਾ ਵਾਪਸ ਲੈ ਲਈ, ਨਹੀਂ ਤਾਂ ਜ਼ਮਾਨਤਾਂ ਬਚਾਉਣ ਤੱਕ ਦੀ ਨੌਬਤ ਆ ਸਕਦੀ ਸੀ। ਇਹ ਮੁੱਦਾ ਐਡਾ ਵੱਡਾ ਹੈ ਪੰਜਾਬ 'ਚ। ਪੰਜਾਬ 'ਚ ਕੋਈ ਕਿਸਾਨ ਆਪਣੀ ਜ਼ਮੀਨ ਇਸ ਤੌਰ ਤੇ ਛੇਤੀ ਛੇਤੀ ਨਹੀਂ ਦਿੰਦਾ ਜਿਹਦੇ ਵਿੱਚ ਉਹਨੂੰ ਕੋਈ ਵੀ ਲਾਭ ਨਾ ਦਿਖਦਾ ਹੋਵੇ। ਖੇਤੀ ਹਮੇਸ਼ਾ ਲਾਭ ਦੇ ਨਾਲ ਜੋੜ ਕੇ ਦੇਖੀ ਜਾਂਦੀ ਹੈ, ਜ਼ਮੀਨ ਹਮੇਸ਼ਾ ਇਸ ਰੂਪ 'ਚ ਦੇਖੀ ਜਾਂਦੀ ਹੈ ਕਿ ਇਹ ਸਾਡੇ ਲਈ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਲਾਭ ਹੈ। ਸੋਨਾ ਓਨਾ ਨਹੀਂ ਵੱਧਦਾ ਜਿੰਨਾ ਪ੍ਰਾਪਰਟੀ ਵੱਧਦੀ ਹੈ। ਸੋਨਾ ਪਾਓ ਨਾ ਪਾਓ ਸਰ ਸਕਦਾ ਹੈ, ਜ਼ਮੀਨ ਬਿਨਾਂ ਨਹੀਂ ਸਰਦਾ, ਕਿਉਂਕਿ ਰਹਿਣ ਸਹਿਣ ਮਕਾਨ ਸਭ ਜ਼ਮੀਨ ਤੇ ਹੈ, ਖੇਤੀਬਾੜੀ ਸਭ ਜ਼ਮੀਨ ਤੇ ਹੈ, ਡੰਗਰ ਪਸ਼ੂ ਡੈਰੀ ਦੁੱਧ, ਦੁਨੀਆ ਦਾ ਜਿਹੜਾ ਕੰਮ ਹੋਣਾ ਹੈ ਉਹ ਜ਼ਮੀਨ ਤੇ ਹੋਣਾ ਹੈ। ਇਸ ਕਰਕੇ ਇਹ ਮੁੱਦੇ aam aadmi party ਲਈ ਚੁਣੌਤੀ ਬਣੇ ਹੋਏ ਨੇ। ਹੁਣ ਅਗਰ ਅਗਲੇ ਕੁਝ ਦਿਨਾਂ 'ਚ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ, ਤਦ ਤੱਕ aam aadmi party ਜੋ ਕੁਝ ਕਰ ਗਈ ਕਰ ਗਈ, ਕਿਉਂਕਿ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਤਰਨਤਾਰਨ ਜ਼ਿਮਨੀ ਚੋਣ ਦੇ ਹਾਲਾਤ ਬਹੁਤ ਬਦਲ ਜਾਣੇ ਨੇ। ਔਰ ਹੁਣ ਪਤਾ ਹੀ ਲੱਗਿਆ ਹਰਜੋਤ ਜੀ, aam aadmi party ਵੀ ਕੈਂਡੀਡੇਟ ਨੂੰ ਲੈ ਕੇ ਵੀ ਮੱਥਾ ਪੱਚੀ ਹੋ ਰਹੀ ਹੈ, ਕਿਉਂਕਿ ਜਿਹੜੇ ਪੁਰਾਣੇ ਕੈਂਡੀਡੇਟ ਸੀ ਅਕਾਲੀ ਦਲ ਤੋਂ ਆਏ ਹਰਮੀਤ ਸਿੰਘ ਸੰਧੂ, ਪੁਰਾਣੇ ਔਰ ਅੱਜ ਦੇ ਹਾਲਾਤਾਂ 'ਚ ਫਰਕ ਹੈ ਤਰਨਤਾਰਨ 'ਚ। ਹੁਣ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਜ਼ਿਮਨੀ ਚੋਣ ਉਸ ਤਰ੍ਹਾਂ ਦੀ ਜ਼ਿਮਨੀ ਚੋਣ ਨਹੀਂ ਹੈ ਜਿੱਥੇ ਇਹ ਮੰਨਿਆ ਜਾਂਦਾ ਸੀ ਵੀ ਸਰਕਾਰਾਂ ਜਿੱਤ ਜਾਂਦੀਆਂ ਨੇ। ਹੁਣ ਇਹ ਜ਼ਿਮਨੀ ਚੋਣ ਹੈ ਜਿਹੜੀ, ਇਹ ਮੁੱਦਾ ਆਧਾਰਿਤ ਜ਼ਿਮਨੀ ਚੋਣ ਹੈ। ਸੋ ਹਰਮੀਤ ਸਿੰਘ ਸੰਧੂ ਦਾ, ਜਿਹੜੇ ਅਕਾਲੀ ਦਲ ਛੱਡ ਕੇ ਕਿਸੇ ਵੇਲੇ ਅਕਾਲੀ ਦਲ ਛੱਡਤਾ ਸੀ, ਦੋ ਵਾਰ ਆਜ਼ਾਦ ਵੀ ਜਿੱਤੇ, ਉਹਨਾਂ ਦਾ ਆਪਣਾ ਆਧਾਰ ਵੀ ਹੈ, ਪਰ ਹੁਣ ਉਸ ਸੱਤਾ ਦਾ ਹਿੱਸਾ ਬਣ ਕੇ ਅਗਰ ਉਹ ਚੋਣ ਲੜੇ ਤਾਂ ਫਿਰ ਇੱਕ ਪਾਸੇ ਉਹੀ ਗੱਲ ਆ ਗਈ, ਅੰਮ੍ਰਿਤਪਾਲ ਦੇ ਸਮਰਥਕ 5 membri kmeti ਵਾਲੇ, gyani Harpreet singh ਦੇ ਸਮਰਥਕ, ਇਆਲੀ ਦੇ ਵਡਾਲਾ ਸਾਹਿਬ ਦੇ ਪਰਿਵਾਰ ਦਾ ਵੱਡਾ ਦਖਲ ਉਹਨਾਂ ਇਲਾਕਿਆਂ 'ਚ, ਸੰਤਾ ਸਿੰਘ ਮਹਿਤਪੁਰ। ਸੋ ਇਹ ਬੜਾ ਹੀ ਦਿਲਚਸਪ ਪੋਲੀਟੀਕਲ ਕੋਣ ਤੋਂ ਇਹ ਮੁਕਾਬਲਾ ਬਣਦਾ ਮੈਨੂੰ ਨਜ਼ਰ ਆ ਰਿਹਾ ਹੈ। ਔਰ ਜਿੱਤ ਹਾਰ ਕਿਸੇ ਲਈ ਵੀ ਹਰਜੋਤ ਜੀ, ਘੱਟੋ ਘੱਟ ਜਿਹੜੀ ਜਿੱਤ ਹਾਰ ਹੈ ਉਹ 5 ਮੈਂਬਰੀ ਔਰ ਅੰਮ੍ਰਿਤਪਾਲ ਲਈ ਤਾਂ ਆਸਾਨ ਹੈ, aam aadmi party ਔਰ BJP ਲਈ ਬਹੁਤ ਵੱਡੀ ਚੁਣੌਤੀ ਹੈ।
ਜੀ
ਸੋ ਕਾਂਗਰਸ ਜਾਂ ਸੁਖਬੀਰ ਬਾਦਲ ਵਾਲਾ ਅਕਾਲੀ ਦਲ, ਹਲੇ ਮੈਂ ਉਹਨਾਂ ਨੂੰ ਦੌੜ 'ਚ ਮੰਨਦਾ ਨਹੀਂ ਇੰਨਾ। BJP ਵੀ 1500 ਵੋਟਾਂ ਲੈ ਕੇ ਗਈ ਸੀ 22 'ਚ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ aam aadmi party ਨੇ ਮੁਕਾਬਲਾ ਕਰਨਾ ਹੈ ਇੱਥੇ। ਇੱਥੇ ਮੁਕਾਬਲਾ aam aadmi party ਨਾਲ ਨਹੀਂ, ਇੱਥੇ ਮੁਕਾਬਲਾ aam aadmi party ਕਰੂਗੀ ਮੇਰੀ ਨਜ਼ਰ 'ਚ। 5 ਮੈਂਬਰੀ ਔਰ ਅੰਮ੍ਰਿਤਪਾਲ ਔਰ gyani Harpreet singh ਉਹਨਾਂ ਦੀ ਧਿਰ ਹੈ ਜਿਹੜੀ ਪੁਨਰ ਸੁਰਜੀਤ ਅਕਾਲੀ ਦਲ, ਉਹਨਾਂ ਦੇ ਕੈਂਡੀਡੇਟ ਨਾਲ। ਸੋ ਸਮੀਕਰਨ ਇਸ ਰੂਪ 'ਚ ਬਦਲੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ। ਪਹਿਲਾਂ ਇਹ ਲੱਗਦਾ ਸੀ ਕਿ ਆਪ ਨਾਲ ਮੁਕਾਬਲਾ ਕਰਨਗੇ, ਹੁਣ ਲੱਗਦਾ ਆਪ ਇਹਨਾਂ ਨਾਲ ਮੁਕਾਬਲਾ ਕਰੂਗੀ, ਜੋ ਬਦਲੀ ਸਥਿਤੀ ਮੈਨੂੰ ਲੱਗ ਰਹੀ ਹੈ।
ਬਿਲਕੁਲ ਸਹੀ ਗੱਲ ਹੈ ਡੱਲਾ ਜੀ। ਪਿਛਲੇ ਹੁਣ ਕੁਝ ਸਮੇਂ ਵਿੱਚ ਜੋ ਸਿਆਸੀ ਤਸਵੀਰ ਬਦਲੀ ਹੈ ਪੰਜਾਬ ਦੀ, ਉਸ ਦੇ ਵਿੱਚ aam aadmi party ਲਈ ਕਈ ਚੈਲੰਜਸ, ਕਈ ਚੁਣੌਤੀਆਂ ਜ਼ਰੂਰ ਖੜੀ ਹੋ ਗਈਆਂ ਨੇ। ਉਧਰ ਦੂਸਰੇ ਪਾਸੇ BJP ਵੀ ਜੋ ਹੈ ਚਾਹੇ ਜਿੰਨੀ ਕੋਸ਼ਿਸ਼ ਕਰ ਰਹੀ ਹੈ, ਪਰ ਹਲੇ ਇਸ ਦੌੜ ਵਿੱਚ ਕਾਫੀ ਪਿੱਛੇ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਅਸੀਂ ਗੱਲ ਪੰਥਕ ਮੁੱਦਿਆਂ ਦੀ ਕਰਦੇ ਹਾਂ ਤਾਂ ਫਿਰ ਪੰਥਕ ਮੁੱਦਿਆਂ ਦੇ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਪੰਜਾਬ ਦੇ ਲੋਕ ਪੰਥਕ ਮੁੱਦਿਆਂ ਦੇ ਨਾਲ ਅੱਗੇ ਵਧਦੇ ਨੇ ਤਾਂ ਫਿਰ ਕਿਸ ਤਰੀਕੇ ਦੇ ਨਤੀਜੇ ਜੋ ਹੈ ਸਾਹਮਣੇ ਆ ਸਕਦੇ ਨੇ। ਇੱਕ ਹਿਸਾਬ ਨਾਲ 2027 ਦੇ ਲਈ ਵੀ ਇਹ ਤਰਨਤਾਰਨ ਜ਼ਿਮਨੀ ਚੋਣ ਇੱਕ ਟ੍ਰੇਲਰ ਦੀ ਤਰ੍ਹਾਂ ਅਸੀਂ ਜ਼ਰੂਰ ਦੇਖ ਸਕਾਂਗੇ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤਾਜ਼ਾ ਸਿਆਸੀ ਸਮੀਕਰਨਾਂ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਜੇਕਰ ਤੁਸੀਂ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਅੱਗੋਂ ਵੀ ਪੰਜਾਬ ਦੇ ਨਾਲ ਜੁੜੇ ਖਾਸ ਮੁੱਦਿਆਂ ਦੇ ਵਿੱਚ ਤੁਸੀਂ ਆਪਣੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਜੁੜ ਸਕੋ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਡੱਲਾ ਜੀ ਤੁਹਾਡਾ। ਇਸੇ ਦੇ ਨਾਲ ਮੈਨੂੰ ਯਾਨੀ ਕਿ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।